ਦਿੱਤਾ ਗਿਆ ਹੈ, ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ?
ਇਹਨਾਂ ਦੇ ਕਾਲ ਦੇ ਉੱਤੇ ਜਿਹੜੇ ਧਰਨੇ ਚੱਲ ਰਹੇ ਨੇ, ਉਹ ਧਰਨੇ ਦੇ ਰਿਗਾਰਡਿੰਗ ਜਿਹੜਾ ਹੈਗਾ ਅਸੀਂ ਆਪਣੇ ਟ੍ਰੈਫਿਕ ਨੂੰ ਪੂਰਾ ਡਿਵਰਟ ਕੀਤਾ ਹੋਇਆ ਔਰ ਪ੍ਰੋਪਰ ਪ੍ਰਬੰਧ ਕੀਤੇ ਗਏ ਵੀ ਕਿਸੇ ਨੂੰ ਵੀ ਕੋਈ ਮੁਸ਼ਕਲ ਨਾ ਆਵੇ ਤੇ ਇੱਕ ਸਾਈਡ ਦੇ ਉੱਤੇ ਜਿਹੜਾ ਹੈਗਾ ਧਰਨਾ ਚੱਲ ਰਿਹਾ ਤੇ ਸੜਕ ਜਿਹੜੀ ਹੈਗੀ ਪ੍ਰੋਪਰਲੀ ਚੱਲ ਰਹੀ ਹੈ ਵੀ ਕਿਸੇ ਨੂੰ ਕੋਈ ਮੁਸ਼ਕਲ।
ਗੌਂਦਾ ਬਲਾਕ ਪ੍ਰਧਾਨ।
ਕੀ ਕਹੋਗੇ ਅੱਜ ਅਸੀਂ ਰੋਸ ਧਰਨਾ ਦਾ ਮੁੱਖ ਮੰਤਰੀ ਦਫ਼ਤਰ ਮੂਹਰੇ?
ਮੁੱਖ ਮੰਤਰੀ ਜੀ ਝੂਠ ਬੋਲੀ ਜਾਂਦਾ, ਲੋਕਾਂ ਨੂੰ ਦੁਖੀ ਕਰੀ ਜਾਂਦਾ। ਸਾਡੇ ਜਿਨ੍ਹਾਂ ਦਾ 50-50 ਸਾਲ ਦਾ ਤਜਰਬਾ ਹੈ, ਜਿੰਨੀ ਉਹਦੀ ਮੇਰੇ ਖਿਆਲ ਉਮਰ ਹੋਊਗੀ, ਉਹਨਾਂ ਨੂੰ ਉੱਥੋਂ ਮੀਟਿੰਗ ਦੇ ਵਿੱਚੋਂ ਉੱਠ ਕੇ ਛੱਡ ਕੇ ਭੱਜ ਗਿਆ। ਕਿਸੇ ਗੱਲ ਦਾ ਉਹਦੇ ਕੋਲੇ ਜਵਾਬ ਨਹੀਂ। ਬੀਜੇਪੀ ਦੇ ਇਸ਼ਾਰਿਆਂ ਤੇ ਚੱਲਦਾ ਹੈ। ਜਿਹੜੀ ਖੇਤੀ ਨੀਤੀ ਹੈ, ਉਹ ਵੀ ਮਨ ਕਾਰਪੋਰੇਟ ਘਰਾਣਿਆਂ ਦੇ ਪੱਖ ਦੀਆਂ ਨੀਤੀਆਂ ਲਾਗੂ ਕਰਨ ਨੂੰ ਫਿਰਦਾ ਹੈ, ਪਰ ਅਸੀਂ ਇਹੋ ਜਿਹਾ ਹੋਣ ਨਹੀਂ ਦੇਵਾਂਗੇ। ਇਹਦੇ ਪੈਰਾਂ ਥੱਲੇ ਅੱਗ ਮਚਾ ਦਿਆਂਗੇ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲੇ ਸੰਘਰਸ਼, ਵੱਡੇ ਸੰਘਰਸ਼ਾਂ ਦੀ ਤਿਆਰੀ ਕਰਾਂਗੇ। ਪਿੰਡਾਂ 'ਚ ਆਉਣਗੇ, ਜਿਸ ਤਰ੍ਹਾਂ ਪਹਿਲਾਂ ਇਹਨੇ ਛਾਪੇਮਾਰੀ ਕਰੀ ਹੈ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਹੁਣ ਅਸੀਂ ਇਹ ਨਹੀਂ ਕਹਿੰਦੇ ਆਗੂਆਂ ਨੂੰ ਵੀ ਘਰਾਂ ਚੋਂ ਬਾਹਰ ਹੋ ਜਾਓ। ਅਸੀਂ ਆਗੂਆਂ ਨੂੰ ਕਹਾਂਗੇ ਘਰਾਂ 'ਚ ਰਹੋ, ਅਸੀਂ 10-10 ਬੰਦੇ ਉੱਥੇ ਪਹਿਰਾ ਦੇਵਾਂਗੇ। ਜੇ ਪੁਲਿਸ ਪ੍ਰਸ਼ਾਸਨ ਵੀ ਕੋਈ ਇਹੋ ਜਿਹੀ ਵਧੀਆ ਕਰੂਗਾ ਤਾਂ ਅਸੀਂ ਉਹਦਾ ਡੰਡੇ ਦਾ ਡੰਡੇ ਨਾਲ ਜਵਾਬ ਦੇਵਾਂਗੇ।
ਹਰਪਾਲ ਜੀ, ਅਗਰ ਤੁਹਾਡੇ ਕਿਸਾਨ ਮੰਗਾਂ ਨਾ ਮੰਨੇ ਤਾਂ ਅਗਲਾ ਸੰਘਰਸ਼ ਕੀ ਹੋ ਸਕਦਾ?
ਦੇਖੋ, ਪਹਿਲੇ ਨੰਬਰ ਤੇ ਇਹ ਹੈ ਵੀ ਇਸ ਤਰ੍ਹਾਂ ਦਾ ਮੁੱਖ ਮੰਤਰੀ ਦਾ ਵਤੀਰਾ ਹੈ ਜਿਹੜਾ, ਉਹ ਪਹਿਲੀ ਗੇਲ ਹੋਇਆ ਹੈ। ਅੱਜ ਤੱਕ ਜਿੰਨੇ ਚਾਹੇ ਮੁੱਖ ਮੰਤਰੀ ਬਣੇ ਨੇ, ਕਿਸੇ ਵੀ ਪਾਰਟੀ ਦੇ ਬਣੇ ਨੇ ਬੇਸ਼ੱਕ, ਸਾਰਿਆਂ ਨੇ ਕਿਸਾਨਾਂ ਦੇ ਨਾਲ ਬੜੀ ਬਹੁਤ ਵਧੀਆ ਮੀਟਿੰਗਾਂ ਕਰਦੇ ਰਹੇ ਨੇ, ਪਰ ਇਸ ਮੁੱਖ ਮੰਤਰੀ ਨੇ ਦੇਖੋ ਕਿੰਨੀ ਘਟੀਆ ਹਰਕਤ ਕੀਤੀ। ਇੱਕ ਪਾਸੇ ਕਿਸਾਨਾਂ ਨੂੰ ਸੱਦ ਕੇ ਕਹਿੰਦਾ, "ਆਜੋ ਮੇਰੇ ਨਾਲ ਮੀਟਿੰਗ ਕਰ ਲਓ।" ਜਦੋਂ ਆਪਾਂ ਮੀਟਿੰਗ ਉਹ ਸ਼ੁਰੂ ਕੀਤੀ ਹੈ, ਉਸ ਮੀਟਿੰਗ ਦੇ ਵਿੱਚ ਆਪਣੀਆਂ ਜਿਹੜੀਆਂ ਮੰਗਾਂ ਤੀਆਂ ਉਹ ਰੱਖੀਆਂ ਨੇ। ਜਿਹੜੀਆਂ ਕੇਂਦਰ ਸਰਕਾਰ ਨਾਲ ਮੰਗਾਂ ਤੀਆਂ ਉਹ ਅਲੱਗ ਤੀਆਂ ਆਪਣੀਆਂ, ਜਿਹੜੀਆਂ ਪੰਜਾਬ ਸਰਕਾਰ ਨਾਲ ਤੀਆਂ ਉਹ ਆਪਣੀਆਂ ਅਲੱਗ ਰੱਖੀਆਂ ਹੋਈਆਂ ਤੀਆਂ। ਜਿੱਥੋਂ ਇਹ ਝੂਠ ਬੋਲਦਾ ਮੁੱਖ ਮੰਤਰੀ ਕਹਿੰਦਾ।
ਕਿਉਂ ਸਾਰਿਆਂ ਦੇ ਦਫ਼ਤਰਾਂ ਅੱਗੇ ਧਰਨੇ ਲਾਏ ਜਾ ਰਹੇ ਹੈ, ਘਿਰਾਓ ਕੀਤੇ ਜਾ ਰਹੇ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਪਹਿਲੀ ਵਾਰੀ ਕਿਸਾਨਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਹੈ। ਜਦੋਂ ਕਿਸਾਨ ਮੰਗਾਂ ਦੇ ਉੱਤੇ ਡਿਸਕਸ ਕਰਨ ਲਈ ਚੰਡੀਗੜ੍ਹ ਬੁਲਾਏ, ਸਰਕਾਰ ਨੇ ਆਪ ਬੁਲਾਏ, ਬੁਲਾਉਣ ਵੇਲੇ ਉਹਨਾਂ ਨਾਲ ਦੁਰਵਿਵਹਾਰ ਕੀਤਾ ਔਰ ਉਹਦਾ ਭੱਦਾ ਝੂਠਾ ਪ੍ਰਚਾਰ ਕੀਤਾ ਕਿ ਜਿਹੜੀਆਂ ਮੰਗਾਂ ਮੈਂ ਡਿਸਕਸ ਕਰਨ ਆਇਆ ਮੇਰੇ ਨਾਲ, ਉਹਨਾਂ ਦਾ ਪੰਜਾਬ ਨਾਲ, ਪੰਜਾਬ ਦੀ ਸਰਕਾਰ ਨਾਲ ਕੋਈ ਸਬੰਧ ਨਹੀਂ। ਦੂਸਰਾ, ਉਹਨਾਂ ਨੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ 5 ਤਰੀਕ ਦਾ ਤੁਹਾਡਾ ਚੰਡੀਗੜ੍ਹ 'ਚ ਧਰਨਾ ਦਿੱਤਾ ਜਾ ਰਿਹਾ, ਇਹਨੂੰ ਰੱਦ ਕਰੋ। ਜਦੋਂ ਕਿਸਾਨਾਂ ਨੇ ਕਿਹਾ ਸਾਡਾ ਜਮਹੂਰੀ ਹੱਕ ਹੈ, ਮੁੱਖ ਮੰਤਰੀ ਉੱਥੋਂ ਉੱਠ ਕੇ ਚਲਾ ਗਿਆ ਔਰ ਕਿਸਾਨਾਂ ਦੀ ਫੜੋ ਫੜਾਈ ਸ਼ੁਰੂ ਕਰ ਦਿੱਤੀ। ਸਾਰਾ ਪੰਜਾਬ ਉਹਨਾਂ ਨੇ ਪੁਲਿਸ ਛਾਉਣੀ 'ਚ ਤਬਦੀਲ ਕਰ ਦਿੱਤਾ। ਫਿਰ ਵੀ ਪੰਜਾਬ ਦੇ ਬਹਾਦਰ ਕਿਸਾਨ ਥਾਂ ਥਾਂ ਤੋਂ ਨਿਕਲੇ। 45 ਤੋਂ ਵੱਧ ਥਾਵਾਂ ਦੇ ਉੱਤੇ ਕਿਸਾਨਾਂ ਨੇ ਜਾਮ ਲਾਏ ਔਰ ਜੋ ਸਾਡੇ ਤੇ ਪ੍ਰਚਾਰ ਕਰਦੇ ਤੇ ਵੀ ਸੜਕਾਂ ਜਾਮ ਕਰਦੇ ਆ, ਉਹਨਾਂ ਸੜਕਾਂ ਨੂੰ ਚੱਲਦਾ ਰੱਖਿਆ। ਅੱਜ ਵੀ ਅਸੀਂ ਆਹ ਸੜਕ ਲਵੋਂ ਦੀ ਚੱਲ ਰਹੀ ਆ, ਅਸੀਂ ਕੋਈ ਸੜਕ ਨਹੀਂ ਰੋਕੀ। ਉਸ 5 ਤਰੀਕ ਨੂੰ, 5 ਮਾਰਚ ਨੂੰ ਅੱਗੇ ਪੁਲਿਸ ਨੇ ਦੀਵਾਰਾਂ ਲਾਈਆਂ। ਜੇ ਦਿੱਲੀ ਵੱਲ ਜਾ ਰਹੇ ਆ ਤਾਂ ਦਿੱਲੀ ਵੀ ਪੁਲਿਸ ਦੀਆਂ ਲਾਈਆਂ ਨੇ। ਉਸ ਤੋਂ ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਸੀ ਕਿ ਇਸ ਦੇ ਖਿਲਾਫ 10 ਤਰੀਕ ਨੂੰ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਇਹਨਾਂ ਦੇ ਖਿਲਾਫ ਦਫ਼ਤਰਾਂ ਅੱਗੇ ਧਰਨੇ ਲਾਵਾਂਗੇ ਤਾਂ ਕਿ ਜਿਹੜੀਆਂ ਮੰਗਾਂ ਨੇ ਔਰ ਸਰਕਾਰ ਨੇ ਇਹ ਤੋਂ ਫੇਰ ਇਸ ਨੂੰ ਫੇਲ ਕਰਨ ਲਈ ਔਰ ਆਪਦੇ ਜਿਹੜਾ ਕਹਿੰਦਾ ਮੈਂ ਡਰਦਾ ਨਹੀਂ ਕਰਦਾ, ਦਬਾਅ ਥੱਲੇ ਆ ਕੇ ਉਹਨੇ ਸੰਯੁਕਤ ਮੋਰਚੇ ਨੂੰ ਅਪਰੋਚ ਕੀਤਾ ਅਫਸਰਾਂ ਰਾਹੀਂ ਕਿ ਮੈਂ 9 ਤਰੀਕ ਨੂੰ ਦੁਬਾਰਾ ਸੰਯੁਕਤ ਮੋਰਚੇ ਨਾਲ ਗੱਲਬਾਤ ਕਰਨੀ ਚਾਹੁੰਦਾ ਔਰ ਉਹਦੇ ਵਿੱਚ ਮੁੱਖ ਮੰਤਰੀ ਨਹੀਂ ਆਊਗਾ, ਮੰਤਰੀਆਂ ਦਾ ਸਮੂਹ ਆਊਗਾ। ਸੰਯੁਕਤ ਮੋਰਚੇ ਨੇ ਸਾਫ਼ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਛੱਡ ਕੇ ਭੱਜਿਆ, ਉਹ ਮੀਟਿੰਗ 'ਚ ਆਊਗਾ। ਜਿਹੜੀਆਂ ਮੰਗਾਂ ਤੋਂ ਜਿੱਥੋਂ 8ਵੀਂ ਤੋਂ 8ਵੀਂ 8 ਮੰਗਾਂ ਤੱਕ ਜਿੱਥੇ ਡਿਸਕਸ ਕੀਤਾ ਉੱਥੋਂ ਹੀ ਸ਼ੁਰੂ ਕਰਾਂਗੇ, ਨਹੀਂ ਓਨਾ ਚਿਰ ਮੀਟਿੰਗ ਨਹੀਂ ਕੀਤੀ ਜਾਊਗੀ। ਸੰਯੁਕਤ ਮੋਰਚੇ ਨੇ ਜਵਾਬ ਦਿੱਤਾ ਵੀ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਆਉਂਦਾ ਓਨਾ ਚਿਰ ਅਸੀਂ ਮੀਟਿੰਗ ਨਹੀਂ ਕਰਾਂਗੇ। ਅੱਜ ਉਹਦੇ ਗੁੱਸੇ 'ਚੋਂ ਦੇ ਕਿਸਾਨ ਵੱਡੀ ਗਿਣਤੀ 'ਚ ਜਿੰਨੇ ਉਹਨਾਂ ਦੇ ਮੈਂ ਆਪਣੇ ਐਮਐਲਏ ਨੇ ਉਹਨਾਂ ਦੇ ਸਾਹਮਣੇ ਧਰਨੇ ਦਿੱਤੇ ਜਾ ਰਹੇ ਆ।